ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ ਸਰਕਾਰੀ ਮਾਡਲ ਸਕੂਲ ਚੱਕ ਮੋਚਨ ਵਾਲਾ, ਜ਼ਿਲ੍ਹਾ Fazilka ਵਿਖੇ, ਜਿੱਥੇ ਮੰਡੀ ਲਾਧੂਕਾ ਦੇ ਕਰਾਟੇ ਕੋਚ ਤਾਰਾ ਸਿੰਘ ਵੱਲੋਂ ਅੱਜ ਸਪੈਸ਼ਲ ਇੱਕ ਕਰਾਟੇ ਕਲਾਸ ਲਗਾਈ ਗਈ ਹੈ ਬੱਚਿਆਂ ਨੂੰ ਸੈਲਫ ਡਿਫੈਂਸ ਲਈ, ਜੋ ਕਿ ਜਾਣਕਾਰੀ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਔਰ ਉਹਨਾਂ ਦੀ ਟੀਮ ਨੇ ਇੱਥੇ ਆ ਕੇ ਕਰਾਟਿਆਂ ਦੇ ਜੌਹਰ ਵੀ ਦਿਖਾਏ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਕਿਸ ਤਰ੍ਹਾਂ ਕਰਾਟੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕਿਸ ਤਰ੍ਹਾਂ ਦੇ ਇਹ ਕਿੰਨਾ ਸਮਾਂ ਲੱਗਦਾ ਹੈ ਟ੍ਰੇਨਿੰਗ ਪੂਰੀ ਕਰਨ ਦੇ ਵਿੱਚ। ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ, ਤੁਸੀਂ ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਪੂਰੀ ਵੀਡੀਓ ਐਂਡ ਤੱਕ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਜਾਂ ਸਾਡੇ YouTube channel ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। Fazilka ਡਿਸਟ੍ਰਿਕਟ ਦੇ ਪਿੰਡ ਚੱਕ ਮੋਚਨ ਵਾਲਾ ਸਰਕਾਰੀ ਮਾਡਲ ਸਕੂਲ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਮੰਡੀ ਲਾਧੂਕਾ ਦੇ ਕਰਾਟੇ ਕੋਚ ਤਾਰਾ ਸਿੰਘ ਵੱਲੋਂ ਸਪੈਸ਼ਲ ਕਲਾਸ ਲਗਾ ਕੇ ਅੱਜ ਇਹਨਾਂ ਬੱਚਿਆਂ ਨੂੰ ਸੈਲਫ ਡਿਫੈਂਸ ਲਈ ਜਾਗਰੂਕ ਕੀਤਾ ਜਾ ਰਿਹਾ ਔਰ ਉਹਨਾਂ ਦੀ ਟੀਮ ਵੱਲੋਂ ਜੌਹਰ ਵੀ ਦਿਖਾਇਆ ਗਿਆ। ਤੁਸੀਂ ਵੀ ਬਣੇ ਰਹਿਣਾ ਇਸ ਵੀਡੀਓ ਦੇ ਐਂਡ ਤੱਕ।
ਜ਼ੋਰਦਾਰ ਕਲੈਪ।
ਜ਼ੋਰਦਾਰ ਕਲੈਪ। ਬੇਟਾ, ਉੱਪਰ ਵਾਲੀ ਆਡੀਅੰਸ ਇੱਥੇ ਹੋ ਜਾਓ, ਛਾਵੇਂ ਖੜ੍ਹ ਜਾਓ, ਧੁੱਪੇ ਕਿਉਂ ਖੜ੍ਹੇ ਹੋ? ਉੱਪਰ ਵਾਲੀ ਜਿਹੜੀ ਆਡੀਅੰਸ। ਹੁਣ ਆਪਣੇ ਵਿਚਕਾਰ ਸਟੂਡੈਂਟਸ ਪਾਇਲ ਰਾਣੀ ਮਾਰਬਲ ਡੈਮੋ ਕਰਨਗੇ। ਪਾਇਲ ਰਾਣੀ।
ਜ਼ੋਰਦਾਰ ਤਾਲੀਆਂ ਬੱਚੇ।
ਪਤਾ ਹੀ ਨਹੀਂ ਕਦੋਂ ਆਉਂਦੇ, ਪਤਾ ਹੀ ਨਹੀਂ। ਨਹੀਂ, ਉਹ ਨਾ ਇੱਧਰ ਜਾਣੀ ਮੂੰਹ। ਪਾ ਦੇ ਪੈਟਰੋਲ ਬੇਟਾ, ਪਾ ਦੇ।
ਬੇਟਾ, ਕਲੈਪਿੰਗ ਦੀ ਆਵਾਜ਼ ਘੱਟ ਆ ਰਹੀ ਹੈ। ਜ਼ੋਰਦਾਰ ਤਾਲੀਆਂ ਬੱਚੇ, ਜ਼ੋਰਦਾਰ।
ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮਹਿਕ ਸਵਾਗਤ ਕਰਦਾ। ਅੱਜ ਸਰਕਾਰੀ ਮਿਡਲ ਸਕੂਲ ਚੱਕ ਮੋਚਨ ਵਾਲਾ, ਤਹਿਸੀਲ ਜਲਾਲਾਬਾਦ, ਡਿਸਟ੍ਰਿਕਟ Fazilka, ਸਕੂਲ ਦੇ ਵਿੱਚ ਕਰਾਟੇ ਸ਼ੋਅ ਕਰਵਾਇਆ ਗਿਆ ਹੈ, ਜਿਸ ਦੀ ਅਗਵਾਈ ਮੰਡੀ ਲਾਧੂਕਾ ਤੋਂ ਕਰਾਟੇ ਕੋਚ ਤਾਰਾ ਸਿੰਘ ਵੱਲੋਂ ਕੀਤੀ ਗਈ ਹੈ ਔਰ ਬੱਚਿਆਂ ਨੇ ਇਸ ਸ਼ੋਅ ਦੇ ਵਿੱਚ ਭਾਗ ਲਿਆ। ਉਹਨਾਂ ਦੀ ਟੀਮ ਵੀ ਮੌਜੂਦ ਹੈ। ਤਾਰਾ ਸਿੰਘ ਕਰਾਟੇ ਕੋਚ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਬੱਚਿਆਂ ਨੂੰ ਟ੍ਰੇਨਿੰਗ ਦੇਣ ਲਈ ਜਾਂਦੇ ਹੋ?
ਸਰ, ਮੈਨੂੰ ਬਹੁਤ ਵਧੀਆ ਲੱਗਦਾ ਬੱਚਿਆਂ ਨੂੰ ਟ੍ਰੇਨਿੰਗ ਦੇਣਾ ਅਤੇ ਮੈਨੂੰ ਆਪ ਹੀ ਬਹੁਤ ਵਧੀਆ ਲੱਗਦਾ ਕਿ ਬੱਚਿਆਂ ਨੂੰ ਮੈਂ ਇੰਨੀ ਕੁ ਟ੍ਰੇਨਿੰਗ ਦੇਵਾਂ ਕਿ ਬੱਚੇ ਆਦੀ ਸੈਲਫ ਡਿਫੈਂਸ ਵਾਸਤੇ, ਲੜਕੀਆਂ ਵਾਸਤੇ ਜ਼ਰੂਰੀ ਹੈ ਕਿ ਉਹ ਮਾਰਸ਼ਲ ਆਰਟ ਜ਼ਰੂਰ ਸਿੱਖਣ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਇੰਨੇ ਰੇਪ ਹੋ ਰਹੇ ਨੇ, ਜਿਹਦੇ ਵਿੱਚ ਆਪਣੇ ਲੋਕ ਹਜੇ ਤੱਕ ਵੀ ਸੋਚਦੇ ਨੇ ਵੀ ਆਪਾਂ ਗੇਮ ਨਾ ਕਰੀਏ। ਗੇਮ ਜ਼ਰੂਰੀ ਹੈ ਸੈਲਫ ਡਿਫੈਂਸ ਐਂਡ ਨਸ਼ਿਆਂ ਤੋਂ ਦੂਰ। ਅਤੇ ਮੈਂ ਬੜੇ ਸਾਲਾਂ ਤੋਂ ਹੀ ਇਹ ਮਤਲਬ ਕਿ ਮਾਰਸ਼ਲ ਆਰਟ ਦੀ ਟ੍ਰੇਨਿੰਗ ਦੇ ਰਿਹਾ ਸਕੂਲਾਂ 'ਚ, ਪਰ ਜਿਹੜੇ ਆਪਣੇ ਮੁੱਖ ਮੰਤਰੀ ਜਾਂ ਕੋਈ ਵੀ ਆਪਣੇ MLA ਨੇ, ਕੋਈ ਕਿਸੇ ਤਰ੍ਹਾਂ ਦੀ ਬੱਚੇ ਨੂੰ ਸਪੋਰਟ ਨਹੀਂ ਦੇ ਰਿਹਾ। ਅਤੇ ਮੈਂ ਬੜੇ ਚਿਰਾਂ ਤੋਂ ਸਕੂਲਾਂ ਨਾਲ ਜੁੜਿਆ ਹੋਇਆ ਅਤੇ ਮੈਨੂੰ ਇਸ ਵਾਰੀ ਵੀ ਮੈਂ 18 ਕੇ 19 ਸਕੂਲਾਂ 'ਚ ਕੰਮ ਕੀਤਾ, ਜਿਹਦੇ ਕਾਰਨ ਸਾਡੀਆਂ ਗ੍ਰਾਂਟਾਂ ਵੀ ਉਹਨਾਂ ਨੇ ਵਾਪਸ ਲੈ ਲਈਆਂ। ਮਤਲਬ ਇੱਕ ਫਰੀ ਮਾਈਂਡ ਵਿੱਚ ਜਿਵੇਂ ਕਹਿੰਦੇ ਨੇ, ਅਸੀਂ ਸੈਲਫ ਡਿਫੈਂਸ ਬੱਚਿਆਂ ਨੂੰ ਕਰਾਇਆ। ਅੱਜ ਵੀ ਅਸੀਂ ਉਵੇਂ ਬੇਰੁਜ਼ਗਾਰ ਹਾਂ। ਅਸੀਂ ਚਾਹੁੰਦੇ ਹਾਂ ਵੀ ਸਕੂਲਾਂ ਦੇ ਵਿੱਚ ਇੱਕ ਸੈਲਫ ਡਿਫੈਂਸ ਕਰਾਟੇ ਕੋਚ ਹੋਣਾ ਜ਼ਰੂਰੀ ਹੈ ਅਤੇ ਮੈਂ ਇਹੀ ਮੰਗ ਕਰਦਾ ਸਰਕਾਰ ਅੱਗੇ ਵੀ ਸਕੂਲਾਂ ਦੇ ਵਿੱਚ ਇੱਕ coach and the martial art ਜ਼ਰੂਰ ਲੜਕੀਆਂ ਨੂੰ ਸਿਖਾਈ ਜਾਵੇ। ਹਾਂਜੀ ਸਰ।
ਇਹ ਜੇ ਤੁਸੀਂ ਆਪਦੇ ਨਿੱਜੀ ਖਰਚੇ ਤੋਂ ਚਲਾ ਰਹੇ ਹੋ ਸੰਸਥਾ ਕਹਿ ਲਓ ਜਾਂ ਟ੍ਰੇਨਿੰਗ?
ਹਾਂਜੀ।
ਕੋਈ ਫੀਸ ਵਗੈਰਾ ਵੀ ਬੱਚਿਆਂ ਤੋਂ ਲਈ ਜਾਂਦੀ?
ਸਰ, ਇਹਨਾਂ ਸਕੂਲਾਂ 'ਚ ਮੈਂ ਬੱਚਿਆਂ ਤੋਂ ਫੀਸ ਨਹੀਂ, ਸਿਰਫ ਓਨਲੀ ਟ੍ਰੇਨਿੰਗ ਹੀ ਕਰਾ ਰਿਹਾ ਅਤੇ ਬਾਕੀ ਜਿਹੜੇ ਮੇਰੇ ਅਕੈਡਮੀ 'ਚ ਬੱਚੇ ਆ ਰਹੇ ਆ, ਉਹ ਕੁਝ ਦੇ ਰਹੇ ਆ। ਲੜਕੀਆਂ ਨੂੰ ਮੈਂ ਓਨਲੀ ਫ੍ਰੀ ਹੀ ਟ੍ਰੇਨਿੰਗ ਦੇ ਰਿਹਾ। ਹਾਂਜੀ ਸਰ।
ਔਰ ਜਿਹੜੇ ਬੱਚੇ ਟ੍ਰੇਨਿੰਗ ਲੈਣਾ ਚਾਹੁੰਦੇ ਨੇ, ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ?
ਮੇਰਾ ਸਰ ਸੈਂਟਰ ਹੈ ਮੰਡੀ ਲਾਧੂਕਾ, ਸੀਨੀਅਰ ਸੈਕੰਡਰੀ ਸਕੂਲ ਸ਼੍ਰੀ ਗੁਰੂ ਗੋਬਿੰਦ ਸਿੰਘ। ਉੱਥੇ ਮੈਨੂੰ ਮਿਲ ਸਕਦੇ ਆ, ਉਹ ਟ੍ਰੇਨਿੰਗ ਲੈ ਸਕਦੇ ਆ। ਉੱਥੇ ਮੇਰਾ ਸੈਂਟਰ ਹੈ martial art academy, Tara Singh karate coach. ਉੱਥੇ ਬੋਰਡ ਵਗੈਰਾ ਲੱਗੇ ਹੋਏ ਆ, ਕੋਈ ਵੀ ਬੱਚਾ ਆ ਕੇ ਟ੍ਰੇਨਿੰਗ ਲੈ ਸਕਦਾ ਜੀ। ਹਾਂਜੀ।
ਇਹ ਕਿੰਨੇ ਤੋਂ ਕਿੰਨਾ ਸਮਾਂ ਹੁੰਦਾ ਹੈ ਜਾਂ ਉਹ ਆਪਣੇ ਤੇ ਡਿਪੈਂਡ ਹੁੰਦਾ ਬੱਚੇ ਤੇ?
ਇਹ ਸਰ ਜਿਹੜਾ ਸਾਡਾ ਸ਼ਾਮ ਦਾ ਟਾਈਮ ਹੈ, 5 ਤੋਂ 7 ਅਸੀਂ ਟ੍ਰੇਨਿੰਗ ਦੇ ਰਹੇ ਹਾਂ, 2 ਘੰਟੇ ਪਰ ਬੱਚਾ। ਅਦਰਵਾਈਜ਼ ਕੋਈ ਬੱਚਾ ਐਕਸਟਰਾ ਟ੍ਰੇਨਿੰਗ ਲੈਣਾ ਚਾਹੁੰਦਾ ਤਾਂ ਵੀ ਅਸੀਂ ਬੱਚੇ ਨੂੰ ਦੇਵਾਂਗੇ ਜੀ।
ਤੇ ਕਿੰਨਾ ਸਮਾਂ ਦੇ ਵਿੱਚ ਤੁਸੀਂ ਪੂਰਾ ਟ੍ਰੇਨਡ ਕਰ ਦਿੰਦੇ ਹੋ ਬੱਚੇ ਨੂੰ?
ਇੱਕ ਸਾਲ ਦੇ ਵਿੱਚ ਬੱਚਾ ਬਲੈਕ ਬੈਲਟ ਐਂਡ ਪੂਰਾ ਸੈਲਫ ਡਿਫੈਂਸ ਸਿੱਖ ਸਕਦਾ ਹੈ ਬੱਚਾ, ਕਿਉਂਕਿ ਇਹਦੀ ਕੋਈ ਮਿਆਦ ਨਹੀਂ, ਕੋਈ ਟਾਈਮ ਨਹੀਂ। ਕੋਈ ਬੱਚਾ ਕਵੇ ਵੀ ਮੈਂ ਇੱਕ ਸਾਲ ਦੇ ਵਿੱਚ, ਕਿਉਂਕਿ ਸਾਰੀ ਉਮਰ ਹੀ ਮੈਨੂੰ ਹੋ ਗਈ ਮਾਰਸ਼ਲ ਆਰਟ ਕਰਦੇ ਨੂੰ, ਮੇਰੀ 38 ਤੋਂ ਪਲੱਸ ਏਜ ਹੋ ਚੁੱਕੀ ਹੈ। ਅੱਜ ਵੀ ਮੈਂ ਕਰਾਟੇ ਕੋਚ ਨਾਲ ਜੁੜਿਆ ਹੋਇਆ, ਮੈਨੂੰ ਵਧੀਆ ਲੱਗ ਰਿਹਾ, ਕਿਉਂਕਿ ਇਹਦੇ ਵਿੱਚ ਮੈਂ ਆਪ ਦੇ ਆਪ ਨੂੰ ਫਿੱਟ ਸਮਝਣਾ, ਕਿਉਂਕਿ ਮੈਂ ਚਾਹਣਾ ਜੇ ਮੈਂ ਸਹੀ ਹਾਂ, ਕੱਲ੍ਹ ਨੂੰ ਜਿਹੜੇ ਬੱਚੇ ਮੇਰੇ ਕੋਲ ਸਿੱਖਣਗੇ ਉਹ ਵੀ ਆਉਣਗੇ ਵੀ ਟੀਚਰ ਦੀ ਪ੍ਰੈਕਟਿਸ ਹੈ ਔਰ ਟੀਚਰ ਕੋਲ ਅਸੀਂ ਸਿੱਖੀਏ। ਹਾਂਜੀ ਸਰ।
ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਬੱਚਿਆਂ ਨੂੰ ਸੰਦੇਸ਼ ਇਹ ਦੇਣਾ ਚਾਹੁੰਦਾ ਸਰ ਕਿ ਬੱਚੇ self defence only martial art ਜ਼ਰੂਰ ਸਿੱਖਣ ਜੀ। ਹਾਂਜੀ।
ਤੁਸੀਂ ਸਕੂਲਾਂ ਦੇ ਵਿੱਚ ਟ੍ਰੇਨਿੰਗ ਦੇ ਰਹੇ ਹੋ, ਕੋਈ ਸਰਕਾਰ ਦਾ ਸਹਿਯੋਗ ਰਹਿੰਦਾ ਇਸ ਦੇ ਵਿੱਚ?
ਸਰਕਾਰ ਸਰ ਕੋਈ ਉਪਰਾਲਾ ਨਹੀਂ ਕਰ ਰਹੀ। ਉਹ ਕੋਚਿੰਗ ਦਿੰਦੇ ਆ, ਸਾਲ ਦੇ ਵਿੱਚ ਸਿਰਫ 40 ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ। ਵਰਕਿੰਗ ਡੇ 100 150 ਇੱਕ ਸਕੂਲ ਵਾਲੇ ਦਿੰਦੇ ਆ, ਇੱਕ ਘੰਟੇ ਦੀ ਅਸੀਂ ਟਾਈਮਿੰਗ ਦਿੰਦੇ ਹਾਂ, ਪਰ ਉਹਦੇ 'ਚ ਸਾਡਾ ਪੈਟਰੋਲ ਖਰਚਾ ਹੀ ਪੂਰਾ ਹੁੰਦਾ। ਕੁੱਲ ਮਿਲਾ ਕੇ ਅਸੀਂ ਸੇਵਾ ਹੀ ਕਰ ਰਹੇ ਹਾਂ ਸਕੂਲਾਂ 'ਚ ਜੀ। ਅਸੀਂ ਚਾਹੁੰਦੇ ਹਾਂ ਵੀ ਇੱਕ ਸਕੂਲ ਦੇ ਵਿੱਚ ਇੱਕ ਕੋਚ ਨੂੰ ਟ੍ਰੇਨਿੰਗ, ਭਾਵੇਂ ਇੱਕ ਸਕੂਲ ਦੋ ਸਕੂਲ ਇੱਕ ਕੋਚ ਨੂੰ ਦਿੱਤੇ ਜਾਣ, ਪਰ ਉਹਨੂੰ ਪਰਮਾਨੈਂਟ ਪੱਕਾ ਕੀਤਾ ਜਾਵੇ ਸਰ। ਹਾਂਜੀ ਸਰ।
ਸੋ ਇਹ ਸਨ ਤਾਰਾ ਸਿੰਘ ਕਰਾਟੇ ਕੋਚ, ਜਿਨ੍ਹਾਂ ਵੱਲੋਂ ਆਪਣੇ ਨਿੱਜੀ ਖਰਚੇ ਦੇ ਵਿੱਚੋਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਰਾਟੇ ਦੀ, ਜੋ ਸੈਲਫ ਡਿਫੈਂਸ ਆਪਣੀ ਜਿਹੜੀ ਕਿ ਬਚਾਅ ਕਰ ਸਕਣ। ਕਦੇ ਉਹ ਇਸ ਤਰ੍ਹਾਂ ਦਾ ਸਮਾਂ ਆ ਜਾਂਦਾ ਜਿਵੇਂ ਕਿ ਲੁੱਟਾਂ ਖੋਹਾਂ ਚੱਲ ਰਹੀਆਂ ਨੇ ਜਾਂ ਕਿਸੇ ਤਰ੍ਹਾਂ ਦੇ ਬੱਚਿਆਂ ਦੇ ਨਾਲ, ਲੜਕੀਆਂ ਦੇ ਨਾਲ ਛੇੜਛਾੜ ਦੇ ਮਾਮਲੇ ਦੇਖਣ ਨੂੰ ਮਿਲਦੇ ਨੇ, ਉਹ ਆਪਣੀ ਸੈਲਫ ਡਿਫੈਂਸ ਦੇ ਲਈ ਆਪਣਾ ਵਧੀਆ ਇੱਕ ਬਚਾਅ ਕਰ ਸਕਦੇ ਨੇ। ਜੇ ਸਿਰਫ ਟ੍ਰੇਨਿੰਗ ਦਾ ਸਮਾਂ ਸਰ ਨੇ ਜੋ ਕਿ ਦੱਸਿਆ ਇੱਕ ਸਾਲ ਪੂਰਾ ਲਗਾ ਲੈਣ ਤਾਂ ਉਹ ਸੋਨੇ 'ਤੇ ਸੁਹਾਗਾ ਬਣ ਜਾਂਦਾ ਬੱਚਾ ਜੇ ਕਹੀਏ ਤਾਂ। ਪਰ ਜੇ ਥੋੜ੍ਹਾ ਸਮਾਂ ਵੀ ਲਗਾਉਣ, ਫਿਰ ਵੀ ਉਹ ਆਪਣਾ ਸੈਲਫ ਡਿਫੈਂਸ ਲਈ ਕੁਝ ਨਾ ਕੁਝ ਤਾਂ ਜ਼ਰੂਰ ਸਿੱਖ ਕੇ ਇਸ ਤੋਂ ਜਾਣਗੇ। ਸੋ ਇਹਨਾਂ ਨੇ ਆਪਣਾ ਐਡਰੈਸ ਦੱਸ ਦਿੱਤਾ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਮੰਡੀ ਲਾਧੂਕਾ। ਬਾਕੀ ਸਰਕਾਰ ਦੇ ਅੱਗੇ ਵੀ ਸਾਡੇ ਚੈਨਲ ਦੇ ਮਾਧਿਅਮ ਦੇ ਨਾਲ ਰਾਹੀਂ ਅਪੀਲ ਹੈ ਵੀ ਇਸ ਤਰ੍ਹਾਂ ਦੇ ਕੋਚ ਜੋ ਕਿ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਲਗਾ ਦਿੱਤੀ ਹੈ ਇਸ ਸਮਾਜ ਸੇਵਾ ਦੇ ਵਿੱਚ ਕਹਿ ਲਓ ਜਾਂ ਲੋਕ ਸੇਵਾ ਦੇ ਵਿੱਚ ਕਹਿ ਲਓ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਨਮਾਨ ਮਿਲਣਾ ਚਾਹੀਦਾ ਹੈ। ਔਰ ਸਕੂਲਾਂ ਦੇ ਵਿੱਚ ਵੀ ਬੱਚਿਆਂ ਵੱਲੋਂ ਵੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਸੈਲਫ ਡਿਫੈਂਸ ਲਈ ਇਸ ਤਰ੍ਹਾਂ ਦੀ ਕੋਈ ਕਰਾਟੇ ਕਲਾਸ ਵਗੈਰਾ ਸ਼ੁਰੂ ਹੋਣੀ ਚਾਹੀਦੀ ਹੈ।
ਸਰ, ਮਨਪ੍ਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅੱਠਵੀਂ।
ਤੇ ਅੱਜ ਦੇ ਸ਼ੋਅ ਬਾਰੇ ਕੀ ਕਹਿਣਾ ਚਾਹੋ?
ਸਰ, ਅੱਜ ਸਾਡੇ ਸਕੂਲ ਚੱਕ ਮੋਚਨ ਵਾਲੇ ਜੋ ਤਾਰਾ ਸਰ ਦੇ ਬੱਚੇ ਐਕਟੀਵਿਟੀਜ਼ ਕਰਨ ਆਏ ਸੀ, ਸਰ, ਉਹ ਬਹੁਤ ਚੰਗੀਆਂ ਸੀ, ਬਹੁਤ ਹੀ ਵਧੀਆ ਸੀ। ਸਾਨੂੰ ਵੀ ਇਹ ਕੁੜੀਆਂ ਨੂੰ ਇਹ ਕਰਾਟਿਆਂ ਦੀ ਐਕਟੀਵਿਟੀ ਕਰਨੀਆਂ ਚਾਹੀਦੀਆਂ ਨੇ।
Thank you. ਹਾਂਜੀ ਬੱਚੇ, ਤੁਹਾਨੂੰ ਕਿਵੇਂ ਲੱਗਿਆ?
ਸਰ, ਬਹੁਤ ਵਧੀਆ।
ਕੀ ਨਾਮ ਹੈ ਆਪਣਾ?
ਸਰ, ਪਾਇਲ।
ਕਿਹੜੀ ਕਲਾਸ ਹੈ?
8th B.
ਤੇ ਅੱਜ ਕਿਵੇਂ ਲੱਗੀਆਂ ਜਿਹੜੀਆਂ ਕਰਾਟੇ ਦੀ ਐਕਟੀਵਿਟੀਜ਼ ਦੇਖੀਆਂ ਸੀ?
ਸਰ, ਬਹੁਤ ਵਧੀਆ ਲੱਗੀਆਂ ਤੇ ਸਰ, ਸਾਨੂੰ ਸਾਰੇ ਲੜਕੀਆਂ ਨੂੰ ਵੀ ਕਰਾਟੇ ਸਿੱਖਣ ਦੀ ਜ਼ਰੂਰਤ ਹੈਗੀ ਹੈ।
ਤੁਹਾਡਾ ਵੀ ਮਨ ਕਰਦਾ ਕਰਾਟੇ?
ਯੈਸ ਸਰ, ਸਾਡਾ ਵੀ ਮਨ ਕਰਦਾ ਸਰ, ਸਾਰੀ ਕੁੜੀਆਂ ਨੂੰ ਸਿੱਖਣੀ ਚਾਹੀਦੀਆਂ ਨੇ।
ਸ਼ਾਬਾਸ਼ ਬੱਚੇ।
ਸਰ, ਅਨੰਤਵੀਰ ਸਿੰਘ।
ਕਿਹੜੇ ਸਕੂਲ ਪੜ੍ਹਦੇ ਹੋ ਔਰ ਕਿਹੜੀ ਕਲਾਸ ਵਿੱਚ?
ਮੈਂ Government Model Senior Secondary School Chak Mochan Wala.
ਜੀ।
6th class ਮੇਰੀ।
ਇਹ ਕਰਾਟੇ ਦੀ ਟ੍ਰੇਨਿੰਗ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਲਈ ਨੂੰ?
ਸਰ, ਮੈਂ 6th ਵਾਲੇ ਸਕੂਲ 'ਚ ਆਇਆ ਸੀਗਾ ਤੇ ਸਰ ਉਦੋਂ ਦੀ ਟ੍ਰੇਨਿੰਗ ਮਿਲ ਰਹੀ ਹੈ।
ਕਿਵੇਂ ਲੱਗਿਆ ਕਰਾਟੇ ਕੋਚ ਤਾਰਾ ਸਿੰਘ ਦਾ ਤੁਹਾਨੂੰ ਜਿਹੜਾ ਕੰਮ?
ਸਰ, ਬਹੁਤ ਵਧੀਆ ਸਰ, ਐਵੇਂ ਦਾ ਕੋਚ ਸਰ ਮੈਂ ਅੱਜ ਤੱਕ ਨਹੀਂ ਦੇਖਿਆ ਜਿੱਦਾਂ ਦਾ ਸਰ ਮੈਂ ਅੱਜ ਦੇਖਿਆ।
ਤੇ ਜੇਕਰ ਇਸ ਸਕੂਲ ਦੇ ਵਿੱਚ ਵੀ ਇਹ ਪਰਮਾਨੈਂਟ ਹੋਣੇ ਚਾਹੀਦੇ ਨੇ?
Yes sir.
ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਰ, ਕਿ ਸਾਰੇ ਆਵਦੇ ਸੈਲਫ ਡਿਫੈਂਸ ਵਾਸਤੇ ਸਰ ਕਰਾਟੇ ਸਿੱਖਣ ਜਾਂ ਕੋਈ ਵੀ ਸੈਲਫ ਡਿਫੈਂਸ ਵਾਲੀ ਗੇਮ ਸਿੱਖਣ ਸਰ, ਜਿਨ੍ਹਾਂ ਨਾਲ ਉਹ ਆਪਦੀ ਕੇਅਰ ਕਰ ਸਕਣ।
ਕੀ ਨਾਮ ਹੈ ਔਰ ਕਿਹੜੀ class?
My name is Deepak Kumar, 6th class में।
ਅੱਜ ਜੋ ਸ਼ੋਅ ਕਰਾਇਆ ਗਿਆ ਹੈ, ਤੁਸੀਂ ਵੀ ਭਾਗ ਲਿਆ ਹੈ। ਕਿੰਨਾ ਸਮਾਂ ਹੋ ਗਿਆ ਕਰਾਟੇ ਕੋਚ ਨਾਲ ਤੁਸੀਂ ਤਾਰਾ ਸਿੰਘ ਨਾਲ ਜੁੜੇ ਹੋ ਤੁਹਾਨੂੰ?
ਸਰ, ਹਫ਼ਤਾ ਕੁ ਹੋ ਗਿਆ।
ਕਿਵੇਂ ਲੱਗਿਆ ਤੁਹਾਨੂੰ ਕੰਮ?
ਬਹੁਤ ਵਧੀਆ।
ਇਸ ਸਕੂਲ ਦੇ ਵਿੱਚ ਵੀ ਇੱਕ ਕਰਾਟੇ ਕਲਾਸ ਹੋਣੀਆਂ ਚਾਹੀਦੀਆਂ ਨੇ?
Yes sir.
ਹੋਰ ਕੀ ਬੱਚਿਆਂ ਨੂੰ ਕੀ ਮੈਸੇਜ ਹੈ?
सर, कुछ भी सर, जो भी करना सर, मन से करना चाहिए, कभी भी मन हटाना नहीं चाहिए।
ਜੀ, ਕੀ ਨਾਮ ਹੈ, ਕਿਹੜੀ ਕਲਾਸ?
ਮੇਰਾ ਨਾਮ ਸੰਚਿਤ ਹੈ, ਮੈਂ 6th class ਦਾ ਵਿਦਿਆਰਥੀ ਹਾਂ।
ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਤਾਰਾ ਸਿੰਘ ਕਰਾਟੇ ਕੋਚ ਦਾ ਕੰਮ ਇਹਨਾਂ ਨੂੰ?
ਸਰ, ਸਾਨੂੰ ਬਹੁਤ ਵਧੀਆ ਕਰਾਟੇ ਸਿਖਾਉਂਦੇ ਨੇ।
ਜੀ, ਇਸ ਸਕੂਲ ਦੇ ਵਿੱਚ ਵੀ ਪਰਮਾਨੈਂਟ ਕਲਾਸ ਹੋਣੀ ਚਾਹੀਦੀ ਹੈ?
ਯੈਸ ਸਰ, ਸਰ ਦੀ ਪਰਮਾਨੈਂਟ ਕਲਾਸ ਹੋਣੀ ਚਾਹੀਦੀ ਸਾਡੀ।
ਤੁਸੀਂ ਸ਼ੋਅ ਦੇ ਵਿੱਚ ਭਾਗ ਵੀ ਲਿਆ, ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਸਾਨੂੰ।
ਹੋਰ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜੁੜਨਾ ਚਾਹੀਦਾ ਬੱਚਿਆਂ ਨੂੰ ਵੀ?
ਬੱਚੇ ਪ੍ਰੈਕਟਿਸ ਕਰਨ ਕਰਾਟੇ, ਕਈ ਹੋਣ, ਉਹਨਾਂ ਨੂੰ ਸਰ ਦਾ ਆਸ਼ੀਰਵਾਦ ਲੈਣਾ ਸਰ।
ਕੀ ਨਾਮ ਔਰ ਕਿਹੜੀ ਕਲਾਸ?
ਮੇਰਾ ਨਾਮ ਨੈਤਿਕ ਕੰਬੋਜ, ਮੇਰੀ ਕਲਾਸ 9ਵੀਂ ਬੀ।
ਜੋ ਕਰਾਟੇ ਕੋਚ ਤੁਸੀਂ ਕੋਚਿੰਗ ਲੈ ਰਹੇ ਹੋ ਤਾਰਾ ਸਿੰਘ ਤੋਂ, ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ?
ਸਰ, ਸਾਨੂੰ ਬਹੁਤ ਵਧੀਆ ਲੱਗ ਰਿਹਾ ਤਾਂ ਕੋਚ ਕੋਲੋਂ ਕੋਚਿੰਗ ਲੈਂਦੇ ਹੋਏ। ਸਰ, ਸਾਰਿਆਂ ਨੂੰ ਕੋਚਿੰਗ ਲੈਣੀ ਚਾਹੀਦੀ ਹੈ, ਬਹੁਤ ਵਧੀਆ ਕੋਚਿੰਗ ਦਿੰਦੇ ਨੇ।
ਸਕੂਲ ਦੇ ਵਿੱਚ ਵੀ ਇੱਕ ਕਰਾਟੇ ਪਰਮਾਨੈਂਟ ਹੋਣੀ ਚਾਹੀਦੀ ਕਲਾਸ ਇੱਕ?
ਹਾਂਜੀ, ਜ਼ਰੂਰ ਪਰਮਾਨੈਂਟ ਹੋਣੀ ਚਾਹੀਦੀ, ਸਾਰਿਆਂ ਨੂੰ ਵੱਲ ਸਿਖਾਉਣਾ ਚਾਹੀਦਾ।
ਕਿਆ ਨਾਮ ਬੇਟਾ?
ਜਸਪ੍ਰੀਤ ਕੌਰ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਫਸਟ।
ਅੱਜ ਤੁਸੀਂ ਵੀ ਸ਼ੋਅ ਦੇ ਵਿੱਚ ਭਾਗ ਲਿਆ, ਤੁਹਾਡੇ ਪਾਪਾ ਕਰਾਟੇ ਕੋਚ ਨੇ, ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਹੈ?
ਵਧੀਆ।
ਵਧੀਆ ਲੱਗਦਾ ਹੈ? ਸਕੂਲ ਦੇ ਵਿੱਚ ਅੱਜ ਬੱਚਿਆਂ ਨੇ ਬਹੁਤ ਤਾੜੀਆਂ ਮਾਰੀਆਂ ਤੁਹਾਡਾ ਸ਼ੋਅ ਵੇਖ ਕੇ। ਹੋਰ ਕੀ ਮੈਸੇਜ ਦਿੰਦੇ ਹੋ ਬੱਚਿਆਂ ਨੂੰ? ਸਾਰਿਆਂ ਨੂੰ ਕਰਾਟੇ ਸਿੱਖਣੇ ਚਾਹੀਦੇ ਆ?
ਯੈਸ।
ਇਹ ਮਿਸਟਰ ਤਾਰਾ ਸਿੰਘ ਨੇ ਕਰਾਟੇ ਕੋਚ ਜਿਹੜੇ, ਇਹ ਅੱਗੇ ਵੀ ਗਾਹੇ ਬਗਾਹੇ ਸਾਡੀ ਕਾਫੀ ਸਾਡੀ ਹੈਲਪ ਕਰਦੇ ਰਹਿੰਦੇ ਆ। ਅਗਰ ਸਾਡੇ ਬੱਚਿਆਂ ਨੂੰ ਕੋਈ ਟ੍ਰੇਨਿੰਗ ਦੀ ਲੋੜ ਹੁੰਦੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਸਿਹਤ ਦੀ ਲੋੜ ਹੁੰਦੀ ਹੈ, ਤਾਂ ਅਸੀਂ ਇਹਨਾਂ ਨੂੰ ਬੁਲਾ ਲੈਂਦੇ ਹਾਂ ਔਰ ਹਮੇਸ਼ਾ ਸਾਡਾ ਜਿਹੜੀਆਂ ਸੇਵਾਵਾਂ ਦੇਣ ਲਈ ਇਹ ਤਤਪਰ ਰਹਿੰਦੇ ਨੇ। ਕਾਫੀ ਅੱਛੇ ਕੋਚ ਨੇ, ਕਾਫੀ ਟ੍ਰੇਨਡ ਨੇ, ਖੁਦ ਵੀ ਬਹੁਤ ਟ੍ਰੇਨਡ ਨੇ, ਬੱਚੇ ਵੀ ਕਾਫੀ ਇਹਨਾਂ ਨੇ ਟ੍ਰੇਨਡ ਕੀਤੇ ਹੋਏ ਨੇ। ਤਾਂ ਅੱਜ ਇਹਨਾਂ ਨੇ ਇੱਕ ਆਪਣੀ ਟੀਮ ਦਾ ਜਿਹੜਾ ਸ਼ੋਅ ਸਾਡੇ ਸਕੂਲ ਆ ਕੇ ਕੀਤਾ ਔਰ ਕਾਫੀ ਅੱਛਾ ਸ਼ੋਅ ਸੀ। ਉਹਦੇ 'ਚ ਬੱਚਿਆਂ ਨੇ ਆਪਣੇ ਕਰਤੱਵ ਦਿਖਾਏ ਨੇ। ਬੱਚਿਆਂ 'ਚ ਬਹੁਤ ਫਲੈਕਸੀਬਿਲਟੀ ਹੈ, ਬਹੁਤ ਜ਼ਿਆਦਾ ਉਹ ਜਿਹੜੇ ਪਾਵਰਫੁਲ ਹੈਗੇ ਨੇ ਇਸ ਗੇਮ ਦੇ ਵਿੱਚ। ਅੱਛਾ ਸ਼ੋਅ ਸੀ ਔਰ ਬੱਚਿਆਂ ਨੇ ਬਹੁਤ ਕੁਝ ਸਿੱਖਿਆ ਇਹਦੇ 'ਚੋਂ ਉਤਸ਼ਾਹਿਤ ਹੋ ਕੇ। ਜਿਸ ਤਰ੍ਹਾਂ ਲੜਕੀਆਂ ਵਾਸਤੇ ਸਾਨੂੰ ਵੈਸੇ ਵੀ ਗ੍ਰਾਂਟ ਆਉਂਦੀ ਹੈ ਕਰਾਟੇ ਦੀ ਟ੍ਰੇਨਿੰਗ ਦੀ, ਤਾਂ ਕਈ ਵਾਰੀ ਬੱਚੇ ਜਿਹੜੇ ਆ ਉਹ ਥੋੜ੍ਹਾ ਜਿਹਾ ਸੰਗਦੇ ਆ ਇਸ ਗੇਮ ਨੂੰ ਕਰਨ ਲੱਗਿਆ, ਖਾਸ ਕਰਕੇ ਲੜਕੀਆਂ। ਤਾਂ ਸੈਲਫ ਡਿਫੈਂਸ ਵਾਸਤੇ ਲੜਕੀਆਂ ਵਾਸਤੇ ਬਹੁਤ ਅੱਛੀ ਗੇਮ ਹੈ। ਕਾਫੀ ਉਤਸ਼ਾਹਿਤ ਜਿਹੜੇ ਬੱਚੇ ਹੋਏ ਆ, ਤਾਂ ਮੇਰੇ ਖਿਆਲ 'ਚ ਅੱਗੇ ਤੋਂ ਵੀ ਜਿਹੜੀਆਂ ਸਾਡੀ ਅੱਛੀਆਂ ਟੀਮਸ ਤਿਆਰ ਹੋਣਗੀਆਂ ਔਰ ਇਹ ਸਰ ਜਿਹੜੇ ਨੇ ਇਹਨਾਂ ਦਾ ਕਾਫੀ ਯੋਗਦਾਨ ਹੈ।
ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਵੇਂ ਟੀਚਰ ਹੋਣੇ ਚਾਹੀਦੇ ਆ ਜਾਂ ਕੱਲ੍ਹ ਟ੍ਰੇਨਿੰਗ ਹੋਣੀ ਚਾਹੀਦੀ ਸਰਕਾਰ ਪੱਧਰ?
ਜੀ, ਬਿਲਕੁਲ। ਇਸ ਤਰ੍ਹਾਂ ਦੀਆਂ ਪ੍ਰੈਕਟੀਕਲ ਸਕਿੱਲਸ ਨੇ ਜਿਹੜੀਆਂ, ਉਹ ਜ਼ਰੂਰ ਹੋਣੀਆਂ ਚਾਹੀਦੀਆਂ ਨੇ।
ਜੀ।
ਇਹਨਾਂ ਦਾ ਜਿਹੜਾ ਸਾਡੀ ਸੋਸ਼ਲ ਲਾਈਫ ਦੇ ਵਿੱਚ, ਡੇਲੀ ਲਾਈਫ ਦੇ ਵਿੱਚ ਕਾਫੀ ਇਹਨਾਂ ਦਾ ਰੋਲ ਹੁੰਦਾ ਇਹਨਾਂ ਸਕਿੱਲਸ ਦਾ, ਤਾਂ ਸਪੈਸ਼ਲ ਟੀਚਰ ਇਹਨਾਂ ਦੇ ਸਕੂਲਾਂ ਦੇ ਵਿੱਚ ਚਾਹੀਦੇ ਨੇ।
ਬਹੁਤ ਬਹੁਤ।
Thank you.